ਖੁਸ਼ੀ ਤੁੱਕ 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 ਤੁੱਕ।
ਮਿੱਤਰੋ, ਬੜੀ ਤਾਕਤ ਆ ਪਿੰਡੇ ਦੇ ਵਿੱਚ। ਓਏ ਕਿਹਨੂੰ ਕੀ ਆ ਆ ਆ ਆ ਆ ਏ ਇਹਨਾਂ ਨੂੰ ਤੂੰ ਹੀ ਤੇ
ਭੰਗੜਾ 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 ਸਮਾਓ।
ਦੁੱਗਾ ਵਾਲਾ
ਧੱਕਾ ਭਾਜੀ।
ਦੁੱਗਾ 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 ਦੁੱਗ ਦੁੱਗ ਜੱਫਾ ਚਾਹੀਦਾ। ਆਓ ਸੁਲਤਾਨ ਸ਼ਮਸ਼ਪੁਰੀਆ ਕੌਡੀ।
ਆ ਗਿਆ ਕਹਿੰਦੇ ਵੱਡੇ ਥੇ ਵਾਲਾ, ਕਹਿੰਦੇ ਜੈਲਰ ਜੀ ਉਹ ਮੁੱਖ ਸਟੇਜ ਦੇ ਉੱਤੇ ਜਾ ਕੇ ਸੰਪਰਕ ਕਰਨਗੇ। ਜੈਲਰ ਘਰਾਟ ਸਾਡਾ ਛੋਟਾ ਵੀਰ ਹੈਪੀ ਹੀਰੇ ਨਾਲ ਸੰਪਰਕ ਕਰ ਲੇਗਾ। ਬੰਤ ਨੇਜਰ ਜੀ ਹੁਣੀਆਂ ਦਾ ਸਨਮਾਨ ਕਰਿਆ ਜਾ ਰਿਹਾ। ਉੱਚੇ ਉੱਚੇ ਤੌਰ ਤੇ ਕਹਿੰਦੇ ਕੈਨੇਡਾ ਤੋਂ ਬੰਤ ਨੇਜਰ ਜੀ ਆਏ ਆ, ਵੱਡੇ ਖੇਡ ਪ੍ਰਮੋਟਰ ਨਿੰਦਰ ਸਿੱਧੂ ਹੁਣੀਆਂ ਦਾ। ਦੁੱਗਾਂ ਦੇ ਖੁਸ਼ੀ ਦਾ ਜਫਾ, ਆਓ ਦੁੱਗਾਂ ਦਾ ਖੁਸ਼ੀ, ਤੁੱਕ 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 ਕਰਾਉਂਦਾ ਨਿਰਮਲ ਸਿੰਘ ਪੰਚ ਦਾ ਪੁੱਤਰ ਆਉਂਦਾ ਸਵਾਦ ਹਜਿਆ
ਆਓ ਸਾਹਮਣੇ ਕਹਿੰਦੇ ਕਮਲ ਕਬੱਡੀ ਪਾ ਰਿਹਾ ਇਸ ਵੇਲੇ। ਨੌਜਵਾਨ ਦੀ ਜਾਨ ਹੈ, ਜ਼ੋਰ ਨਹੀਂ ਮਿਣੇ ਜਾਂਦੇ, ਤਾਕਤਾਂ ਨਹੀਂ ਮਿਣੀਆਂ ਜਾਂਦੀਆਂ ਤੇ ਥਰਮਾਮੀਟਰ ਦਲੇਰੀ ਚੈੱਕ ਨਹੀਂ ਕਰਦੇ। ਆਓ ਕਹਿੰਦੇ ਬੜੀ ਦਲੇਰੀ ਹੈ, ਬੜੀ ਜਾਨ ਹੈ ਮੇਰੇ ਮਿੱਤਰੋ, ਬੜੀ ਤਾਕਤ ਆ ਪਿੰਡੇ ਦੇ ਵਿੱਚ। ਓਏ ਕਿਹਨੂੰ ਕਿਹਨੂੰ ਸਵਾਦ ਆਇਆ?
ਤੇ ਜਿੰਦਾਬਾਦ ਰਵੇਗਾ। ਆਓ ਕਹਿੰਦੇ ਜਿਉਂਦਾ ਸੀ ਜਿਉਂਦਾ ਹੈ, ਪਰ ਆ ਕਪਤਾਨ ਆ ਕਹਿੰਦੇ ਇਹਨੇ ਤਿੰਨ ਪਿੰਡ ਮਸ਼ਹੂਰ ਕਰਤੇ। ਆਓ ਦੀਸ਼ਾ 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 ਤੇ ਅਨੂ ਬੁੱਢੇ ਥੇ ਵਾਲਾ ਭੰਗੜਾ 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 ਪੈਂਦਾ।
ਆ ਆ ਆ ਆ ਆ ਆ ਬੱਚੇ ਦੀ ਜ਼ੁਬਾਨ ਉੱਤੇ ਨਾ ਸੁਲਤਾਨ ਦਾ,
ਨਾਮ ਸੁਲਤਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਸੁਲਤਾਨ ਦਾ, ਦੁਨੀਆ ਤੇ ਛਾਇਆ ਪੁੱਤ ਪ੍ਰੀਤਮ ਭਲਵਾਨ ਦਾ। ਅਨੂ ਵੱਡੇ ਥੇ ਵਾਲਾ ਗਗਨ ਨੌਜਵਾਨ ਕਰਦਾ ਕੋਸ਼ਿਸ਼, ਆਹ ਕੋਠੇ ਜਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੋਇਆ ਅਮਰਤ ਸਿੱਧੂ ਦਾ, ਸਾਡੇ ਨਿਊਜ਼ੀਲੈਂਡ ਵਾਲੇ ਦਾ। ਤੇ ਕਹਿੰਦੇ ਚਰਚਾ ਬਾਅਦ ਚ ਹੋਵੇਗੇ, ਪਰ ਜਫਾ ਗਗਨ ਦਾ। ਇਸ ਬਾਅਦ ਇਸ ਬਾਅਦ ਇਸ ਬਾਅਦ ਇਸ ਬਾਅਦ
ਏ ਇਹਨਾਂ ਨੂੰ ਤੂੰ ਹੀ ਸਿਖਾਇਆ।
ਇੱਕ ਪਾਸੇ ਸ਼ਾਹ ਕੋਟੀਏ ਔਰ ਦੂਸਰੇ ਪਾਸੇ ਬੇ ਪਲੰਟੀ। ਲਓ ਧਾਕੜ ਤੇ ਕੁਲਵਿੰਦਰ ਦੇ ਦਰਮਿਆਨ, ਧਾਕੜ ਤੇ ਕੁਲਵਿੰਦਰ, ਧਾਕੜ ਤੇ ਕੁਲਵਿੰਦਰ। ਆਓ ਹੰਦਿਆਂ ਦੇ ਲਾਗੇ, ਬੱਲੇ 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 ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਆਓ ਸਾਹਮਣੇ, ਆਓ ਸਾਹਮਣੇ, ਜਦੋਂ ਭੱਜਿਆ ਪੰਜਾਬੀਆਂ ਦਾ ਵਿੱਚੋਂ ਕਹਿੰਦਾ ਚੱਕ ਦੂੰ ਮੈਂ ਚੱਕ ਦੂੰ, ਕਹਿੰਦੇ ਗੁੱਤੋ ਵਾਲੀਆਂ ਭਲਵਾਨ। ਆਓ ਚਰਚੇ ਕਹਿੰਦੇ ਟਿੱਬੇ ਵਾਲੇ ਬੰਟੀ ਦੇ, ਆਓ ਲੋਕ ਦੀਵਾਨੇ ਆ, ਦੁਨੀਆ ਚਾਹੁੰਦੀ ਹੈ ਮੇਰੇ ਮਿੱਤਰੋ। ਅੱਜ ਵੱਡੇ ਮੱਲਾਂ ਦੀ ਟੱਕਰ ਕਹਿੰਦੇ ਵੱਡਿਆਂ ਦੇ ਨਾਲ। ਨੰਬਰ ਇਸ ਵੇਲੇ
ਦੁੱਗਾਲਾ, ਦੁੱਗਾਲਾ, ਦੁੱਗਾਲਾ।
ਆ ਤੇ ਆ ਤੇ ਆ ਤੇ ਆ ਤੇ ਧੱਕਾ ਭਾਜੀ।
ਦੁੱਗਾਲਾ, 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 ਮੇਲਾ ਨੱਚ ਉੱਠਿਆ, ਮੇਲਾ ਗੂੰਜ ਉੱਠਿਆ, ਪਰ ਗੱਦੋ ਵਾਲੀਆਂ ਵੀ ਸਿਰਾ।
ਗੁਰਪ੍ਰੀਤ ਭੱਲੇ ਉਹਨਾਂ ਦੀ ਟੀਮ ਨੂੰ ਦੇਖੋ ਹੋ ਬੱਲੇ ਬੱਲੇ, ਇੱਕ ਹੁਣ ਤੀਜਾ ਲੱਗੂਗਾ ਨਹੀਂ, ਇੱਕ ਲੱਖ ਪੰਜ ਹਜ਼ਾਰ।
ਵਾਲਾ ਇੱਕ ਲੱਖ ਦਾ ਜੱਫਾ ਠੋਕ ਗਿਆ ਤੀਜਾ ਤੇ ਇੱਕ ਲੱਖ ਬੈਸਟਾਂ ਦੇ ਵੀ ਕਬਜ਼ਾ ਕਰਨ ਲੱਗਿਆ ਓ ਸੰਧੂਆ ਸ਼ੇਰ ਕਹਾਣੀ।
ਆਓ ਸੀਲੂ ਦੇ ਲੱਖ ਵਾਲੇ ਜੱਫੇ ਕਿਵੇਂ ਲੱਗੇ ਭਰਾਵੋ? ਆਓ ਸਿਰਾ ਲਾਤਾ ਆ ਦੁੱਗਾਲਾ, ਆ ਦੁੱਗਾਲਾ, ਆ ਦੁੱਗਾਲਾ, ਦੁੱਗ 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 ਦੁੱਗ।
ਉਹ ਦੁੱਗ ਦੁੱਗ ਜੱਫਾ ਚਾਹੀਦਾ। ਆਓ ਸੁਲਤਾਨ ਸ਼ਮਸ਼ਪੁਰੀਆ ਕੌਡੀ ਪਾ ਜਿਹੜਾ ਸਮਾਪਤ ਹੋ ਗਿਆ। ਤੇਰੇ ਤੇ ਲਾ ਕੇ ਸੀ ਸੌ ਡਾਲਰ ਅੱਡ ਪੰਜ ਹਜ਼ਾਰ।